ਹੁਣ ਟਾਈਮ ਆ ਗਿਆ ਜੀ ਮੈਟਾਵਰਸ ਦਾ। Is an advance technology ਜਿਹੜੀ ਅਗਲੇ 5 ਸਾਲਾਂ ਬਾਅਦ ਆਉਣ ਵਾਲੀ ਹੈ। ਇੱਕ ਛੋਟੀ ਜਿਹੀ ਚੀਜ਼ ਜੇ ਮੈਂ ਗੱਲ ਕਰਦਾ, ਜਿਹਦਾ ਟਾਈਮ ਟਰੈਵਲਿੰਗ ਵੀ ਹੈ, ਉਹ ਵੀ ਉਹਦਾ ਪਾਰਟ ਆਫ that ਹੈ।
ਦ ਸਮਰ ਨਿਊਜ਼ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਸਾਕਸ਼ੀ। ਫਿਲਹਾਲ ਗੱਲ ਕਰੀਏ ਟੈਕਨੋਲੋਜੀ ਦੀ, ਆਰਟੀਫੀਸ਼ੀਅਲ ਇੰਟੈਲੀਜੈਂਸ ਦੀ, ਤੇ ਇਹ ਸਾਰੀ ਚੀਜ਼ਾਂ ਤੋਂ ਉੱਪਰ ਜੋ ਹੈ ਇੱਕ ਕੋਰਸ ਲੁਧਿਆਣਾ ਸ਼ਹਿਰ ਦੇ ਵਿੱਚ ਸ਼ੁਰੂ ਹੋਣ ਵਾਲਾ ਹੈ, ਜੋ ਕਿ ਫਿਊਚਰ ਜੋ ਹੈ ਸਿਕਿਉਰ ਕਰਨ ਵਾਲਾ ਹੈ ਬੱਚਿਆਂ ਦਾ। ਜੀ ਹਾਂ, ਮੈਟਾਵਰਸ, MSc metaverse, ਜੋ ਕਿ ਪੂਰੇ ਵਿਸ਼ਵ ਦੇ ਵਿੱਚ ਸਿਰਫ ਤਿੰਨ ਯੂਨੀਵਰਸਿਟੀਜ਼ ਕਰਵਾਉਂਦੀਆਂ ਨੇ ਤੇ ਇੰਡੀਆ ਦੇ ਵਿੱਚ ਇਹ ਪਹਿਲਾ ਕੋਰਸ ਕਰਵਾਇਆ ਜਾ ਰਿਹਾ ਹੈ, ਉਹ ਵੀ ਤੁਹਾਡੇ ਸ਼ਹਿਰ ਲੁਧਿਆਣਾ ਦੇ ਵਿੱਚ। ਸੋ BCM school ਦੇ ਵਿੱਚ ਇੱਕ ਕੈਂਪਸ ਜੋ ਹੈ ਖੋਲਿਆ ਗਿਆ ਹੈ MSc metaverse ਦਾ Birmingham city university UK ਵੱਲੋਂ, ਜਿੱਥੇ ਬੱਚਾ ਜੋ ਹੈ 3 ਮਹੀਨੇ ਇਸ ਕੈਂਪਸ ਦੇ ਵਿੱਚ ਜੁਆਇਨ ਕਰੇਗਾ, ਪੜ੍ਹੇਗਾ, ਪੂਰੀ ਨੌਲੇਜ ਲਏਗਾ ਤੇ ਉਸ ਤੋਂ ਬਾਅਦ ਹੈ ਜੋ UK ਉਸ ਨੂੰ ਸ਼ਿਫਟ ਕਰ ਦਿੱਤਾ ਜਾਏਗਾ। UK ਜਾ ਕੇ ਉਹ ਪੂਰੀ ਸਟੱਡੀ ਕੰਪਲੀਟ ਕਰੇਗਾ, 2 ਸਾਲ ਦਾ ਵਰਕ ਪਰਮਿਟ ਵੀ ਮਿਲੇਗਾ। ਸੋ ਇਸ ਸਾਰੀ ਚੀਜ਼ਾਂ ਨੂੰ ਬਰੀਫ ਦੇ ਵਿੱਚ ਜਾਣਾਂਗੇ ਕਿ ਆਖਿਰ ਕਿਸ ਤਰ੍ਹਾਂ ਜੋ ਹੈ ਫਿਊਚਰ ਦੇ ਵਿੱਚ ਮੈਟਾਵਰਸ ਕੰਮ ਆਉਣ ਵਾਲਾ ਹੈ, ਮੈਟਾਵਰਸ ਕੀ ਹੁੰਦਾ ਹੈ, ਕਿਸ ਤਰ੍ਹਾਂ ਜੋ ਹੈ ਇਹ ਕੰਮ ਕਰੇਗਾ ਤੇ ਬੱਚੇ ਕਿਸ ਤਰ੍ਹਾਂ ਜੋ ਹੈ ਇਸ ਦੇ ਨਾਲ after doing this course job opportunities ਦਾ ਫਾਇਦਾ ਉਠਾ ਸਕਣਗੇ। ਸੋ ਖਾਸ ਗੱਲ ਇਹ ਵੀ ਦੱਸ ਦਈਏ ਕਿ ਕੈਪਰੀ ਐਜੂਕੇਸ਼ਨ ਤੇ ਇਮੀਗ੍ਰੇਸ਼ਨ ਸਰਵਿਸਿਜ਼ ਜੋ ਹੈ ਮੁੰਜਾਲ ਯੂਨੀਵਰਸਿਟੀ ਦੇ ਨਾਲ, Birmingham city university ਦੇ ਨਾਲ ਉਹਨਾਂ ਦਾ ਟਾਈ ਅਪ ਹੋਇਆ ਹੈ ਤੇ ਸਾਰਾ ਐਡਮਿਸ਼ਨ ਦਾ ਜੋ ਹੈ ਉਹੀ ਦੇਖਣਗੇ, ਬੱਚਿਆਂ ਦੀ ਐਡਮਿਸ਼ਨ ਉਹ ਕਰਵਾਉਣਗੇ ਤੇ tie up proper Capri education ਹੀ ਕਰ ਰਿਹਾ ਹੈ। ਸੋ ਨਿਤਿਨ ਚਾਵਲਾ ਡਾਇਰੈਕਟਰ ਵੀ ਮੌਜੂਦ ਨੇ ਕੈਪਰੀ ਐਜੂਕੇਸ਼ਨ ਦੇ ਸਾਡੇ ਨਾਲ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਕੀ ਫਾਇਦਾ ਜੋ ਹੈ ਬੱਚਿਆਂ ਨੂੰ ਇਸ ਕੋਰਸ ਦਾ ਮਿਲਣ ਵਾਲਾ ਹੈ। ਸੋ ਨਿਤਿਨ ਸਰ, ਮੈਟਾਵਰਸ ਕੋਰਸ ਦੀ ਗੱਲ ਕਰੀਏ, BCM school ਦੇ ਵਿੱਚ ਅਸੀਂ ਮੌਜੂਦ ਆ, ਕੈਂਪਸ ਦੇ ਵਿੱਚ ਬਿਲਕੁਲ ਹੀ ਡਿਫਰੈਂਟ ਵਾਈਬ ਹੈ ਜੋ ਕਿ ਅੱਜ ਤੱਕ ਦੇਖਣ ਨੂੰ ਨਹੀਂ ਮਿਲੀ ਕਿਸੇ ਕੈਂਪਸ 'ਚ। ਇੰਡੀਆ 'ਚ ਪਹਿਲਾ ਕੋਰਸ ਹੈ, ਬੱਚਿਆਂ ਨੂੰ ਕੀ ਐਡਵਾਈਸ?
ਦੇਖੋ, metaverse, welcome to the future. ਸਾਕਸ਼ੀ, ਅਸੀਂ ਹਮੇਸ਼ਾ ਗੱਲ ਕਰਦੇ ਆਏ ਹਾਂ ਅੱਜ ਤੱਕ ਟੈਕਨੋਲੋਜੀ ਦੀ, ਆਰਟੀਫੀਸ਼ੀਅਲ ਇੰਟੈਲੀਜੈਂਸ ਦੀ। ਕੀ ਅੱਜ ਤੋਂ 5 ਸਾਲ ਪਹਿਲੇ ਕਿਸੇ ਨੇ ਸੋਚਿਆ ਸੀਗਾ ਕਿ ਲੋਕੀ QR code ਦੇ ਥਰੂ ਪੇਮੈਂਟ ਕਰ ਪਾਣਗੇ ਕਿਸੇ ਨੂੰ? ਕੀ ਅੱਜ ਤੋਂ 20 ਸਾਲ ਪਹਿਲੇ ਕਿਸੇ ਨੇ ਸੋਚਿਆ ਸੀਗਾ ਕਿ ਹਰ ਬੰਦੇ ਦੇ ਜਾਂ ਬੱਚੇ ਦੇ ਹੱਥ 'ਚ ਵੀ ਸਮਾਰਟਫੋਨ ਹੋਏਗਾ? It was never expected. ਹੁਣ ਟਾਈਮ ਆ ਗਿਆ ਜੀ ਮੈਟਾਵਰਸ ਦਾ। ਈਵਨ ਫੇਸਬੁੱਕ, ਇੰਸਟਾਗ੍ਰਾਮ, ਇਹ ਸਾਰੇ ਵੀ ਮੈਟਾ ਦੇ ਅੰਡਰ ਆ ਗਏ, ਤੁਹਾਨੂੰ ਪਤਾ ਹੀ ਹੈ। Now metaverse is an advance technology ਜਿਹੜੀ ਅਗਲੇ 5 ਸਾਲਾਂ ਬਾਅਦ ਆਉਣ ਵਾਲੀ ਹੈ। ਤੁਸੀਂ ਛੋਟੀ ਜਿਹੀ ਐਗਜ਼ਾਮਪਲ ਲਓਗੇ ਨਾ, ਤਾਂ ਮੈਂ ਬਿਲਕੁਲ ਸਮਾਲ ਐਗਜ਼ਾਮਪਲ, ਵੈਸੇ ਤਾਂ ਹਰ ਇੰਡਸਟਰੀ ਦੇ ਵਿੱਚ ਯੂਜ਼ ਹੋਣ ਵਾਲੀ ਹੈ, ਚਾਹੇ ਉਹ ਮੈਡੀਕਲ ਸਾਇੰਸ ਹੈ, ਚਾਹੇ ਉਹ ਫੂਡ ਇੰਡਸਟਰੀ ਹੈ, ਚਾਹੇ ਕਿਸੇ ਵੀ ਇੰਡਸਟਰੀ ਹੈ, ਹੈ ਨਾ? ਇੱਕ ਛੋਟੀ ਜਿਹੀ ਚੀਜ਼ ਜੇ ਮੈਂ ਗੱਲ ਕਰਦਾ, ਜਿਹਦਾ ਟਾਈਮ ਟਰੈਵਲਿੰਗ ਵੀ ਹੈ, ਉਹ ਵੀ ਉਹਦਾ ਪਾਰਟ ਆਫ that ਹੈ।
ਕਿਸੇ ਨੇ ਫੂਡ ਆਰਡਰ ਕਰਨਾ ਨਾ ਸਵਿਗੀ ਜਾਂ ਜ਼ੋਮੈਟੋ ਤੋਂ, ਅੱਜ ਦੀ ਡੇਟ 'ਚ ਸਿਰਫ ਪਿਕਚਰ ਦੇਖਦਾ ਹੈ ਜਾਂ ਵੀਡੀਓ ਦੇਖ ਸਕਦਾ ਹੈ। ਆਉਣ ਵਾਲੇ ਟਾਈਮ ਦੇ ਉੱਪਰ ਉਹਦੀ ਸਮੈਲ ਵੀ ਲੈ ਪਾਏਗਾ। He will also able to smell ਕਿ ਫੂਡ ਕਿੱਦਾਂ ਦਾ ਹੋਏਗਾ, ਕਿ ਮੈਂ ਮੈਕਸੀਕਨ ਪੀਜ਼ਾ ਆਰਡਰ ਕਰਨਾ ਜਾਂ ਮੈਂ ਇਡਲੀ ਸਾਂਬਰ ਆਰਡਰ ਕਰਨਾ, ਤੇ ਉਹ ਕਿੱਦਾਂ ਦੀ ਉਹਦੀ ਸਮੈਲ ਵੀ ਹੋਏਗੀ, because ਨਾ ਲੋਕੀ ਖਾਣ ਤੋਂ ਪਹਿਲਾਂ ਉਹਨੂੰ ਸੁੰਘਦੇ ਜ਼ਰੂਰ ਨੇ। So this is also very important part ਜਿਹੜਾ ਆਉਣ ਵਾਲਾ ਹੈ। ਮੈਨੂੰ ਲੱਗਦਾ ਕਿ ਵਰਡਸ ਘੱਟ ਪੈ ਜਾਣਗੇ ਜੇ ਮੈਂ ਮੈਟਾ ਨੂੰ ਐਕਸਪਲੇਨ ਕਰਨ ਲੱਗਾ। It is going to be a very huge, huge, huge industry and everything is going to be part of this. So why we are here today, ਅੱਜ ਦਾ ਜਿਹੜਾ ਸੈਸ਼ਨ ਹੈ ਉਹ ਕਾਹਦੇ ਵਾਸਤੇ ਹੈ? Birmingham City University ਜਿਹੜੀ ਹੈ, otherwise it is top 10 universities of UK in terms of many things, and the 99% placement record is also there. खास चीज़ क्या है जो इसके बीच में जो प्रोग्राम लेके आए हैं, वो एमएससी मेटावर्स लेके आए हैं। मुंजाल ग्रुप ने ह्यूज इन्वेस्टमेंट करी है यहाँ के बीच में, कोई 10-20 लाख रुपया नहीं लगाया, 3 करोड़ रुपया इन इंफ्रास्ट्रक्चर के ऊपर, इन चीज़ों के ऊपर लगाया है, इन्वेस्ट किया है, ताकि स्टूडेंट यहाँ रह के अच्छे तरीके से पढ़ाई कर सके। तो मेटावर्स एमएससी प्रोग्राम होगा, 15 महीने का प्रोग्राम, 3 महीने इंडिया में पढ़ना है बच्चे ने और 60 क्रेडिट्स उसने पूरे करने हैं। 12 महीने का कोर्स बच्चे ने यूके करना है, फॉलोड बाय 2 साल का वर्क परमिट भी है। बच्चा पार्ट टाइम जॉब भी कर सकता है और जॉब अपॉर्चुनिटीज और इनकम आप किसी फील्ड में इतनी एक्सपेक्ट नहीं कर सकते हैं जितनी आप मेटावर्स में एक्सपेक्ट कर सकते हैं।
ਕੁਆਲੀਫਿਕੇਸ਼ਨ ਵੀ ਕੁਝ ਪਾਰਟਿਕੂਲਰ ਚਾਹੀਦੀ ਕਿ ਸਾਇੰਸ ਫੀਲਡ ਦਾ ਹੀ ਬੱਚਾ ਚਾਹੀਦਾ ਹੈ ਜਾਂ ਕਿਸੇ
ज़्यादातर केसेस में अभी तक ऐसी चीज़ें पढ़ने के लिए सिर्फ कंप्यूटर ग्रेजुएट को प्रेफरेंस दी जाती थी। अब ना साइंस, ना टेक्नोलॉजी, ना इंजीनियरिंग, ना मैथमेटिक्स, ना STEM, it is now STEAM. Anybody can join this. Arts graduate, agriculture graduate, fashion designing graduate, any graduate in any stream with 60% marks basics can join this program. So after 3 months ਜੋ ਸਟੂਡੈਂਟ ਹੈ, ਉਹ ਉੱਥੇ ਜਾਏਗਾ ਪੜਨ ਲਈ ਤੇ ਉਹਨੂੰ ਬਾਅਦ ਦੇ ਵਿੱਚ ਸਰ ਕੁਝ ਵਰਕ ਪਰਮਿਟ, ਵਰਕ ਦੇ ਰਿਲੇਟਡ ਵੀ ਦਿੱਤਾ ਜਾਏਗਾ ਪਰਮਿਟ?
ਦੇਖੋ,
ਪਹਿਲੀ ਗੱਲ ਤਾਂ ਇਹ ਹੈ ਕਿ ਵੀਜ਼ਾ ਦੇ ਵਿੱਚ ਤਾਂ ਕੋਈ ਪ੍ਰੋਬਲਮ ਹੀ ਹੈ ਨਹੀਂ। 100% ਵੀਜ਼ਾ ਸਕਸੈਸ ਰੇਟ is there, ਕਿ Birmingham City University top university ਹੈ ਨਾ, ਉਹਨਾਂ ਦੇ ਹੀ ਕੈਂਪਸ ਦੇ ਵਿੱਚ ਤੁਸੀਂ ਇੱਥੇ ਇੰਡੀਆ 'ਚ ਰਹਿ ਕੇ ਪੜ੍ਹਨਾ ਹੈ। ਪਹਿਲੀ ਗੱਲ ਤਾਂ ਇਹ ਹੈ। ਹੁਣ ਤੁਸੀਂ ਪੁੱਛਿਆ ਵਰਕ ਦਾ, ਪਾਰਟ ਟਾਈਮ ਵਰਕ ਡੇ 1 ਤੋਂ ਅਲਾਊਡ ਹੈ, 20 ਆਵਰਸ ਪਰ ਵੀਕ। ਇੱਕ ਸਾਲ ਦਾ ਜਿਹੜਾ ਕੋਰਸ ਹੈ, ਪੂਰਾ ਹੋਣ ਤੋਂ ਬਾਅਦ ਬੱਚੇ ਨੂੰ 2 ਸਾਲ ਦਾ ਪੋਸਟ ਸਟੱਡੀ ਵਰਕ ਪਰਮਿਟ ਵੀ ਮਿਲਣਾ ਹੈ। ਔਰ ਯੂਨੀਵਰਸਿਟੀ ਦੀ ਪੂਰੀ ਕੋਸ਼ਿਸ਼ ਹੈ ਕਿ ਉਹ ਵਧੀਆ ਕੰਪਨੀਆਂ ਨਾਲ ਟਾਈ ਅਪ ਕਰਕੇ ਬੈਠੇ ਨੇ, ਕਿਉਂਕਿ ਇਹ ਕੋਰਸ ਬੜਾ ਐਕਸਕਲੂਸਿਵ ਹੈ, ਫਿਊਚਰ ਹੈ ਕੋਰਸ ਦੇ ਵਿੱਚ, ਤੇ they are working very hard on it, ਤੇ ਉਹ ਬੱਚਿਆਂ ਨੂੰ ਇਸ ਸਟੇਜ ਤੱਕ ਲੈ ਕੇ ਜਾਣਗੇ ਕਿ ਬੱਚਾ ਮਲਟੀਨੈਸ਼ਨਲ ਕੰਪਨੀਆਂ ਦੇ ਵਿੱਚ ਮੈਟਾਵਰਸ ਟੈਕਨੋਲੋਜਿਸਟ ਬਣ ਕੇ ਕੰਮ ਕਰ ਸਕੇ।
ਸੋ ਇੱਥੇ ਜਿਹੜਾ ਸਰ ਬੱਚਾ ਪੜ੍ਹੇਗਾ, ਜਦੋਂ ਐਡਮਿਸ਼ਨ ਲਏਗਾ, ਉਹਦੀ ਵੀ ਕੁਝ ਮੈਟਰ ਕਰੇਗਾ ਕੁਆਲੀਫਿਕੇਸ਼ਨ ਜਾਂ ਕੋਈ ਕੋਰਸ ਤੋਂ ਪਹਿਲਾਂ ਕੋਈ ਟੈਸਟ ਹੋਏਗਾ ਜਾਂ ਇੱਦਾਂ, ਜਾਂ ਕੋਈ ਵੀ ਬੱਚਾ ਜੋ ਹੈ particular percentage ਦੇ ਨਾਲ?
As such, there is no entrance test, but six band IELTS ਦੇ ਵਿੱਚ mandatory ਹੈ and 60% marks graduation ਦੇ ਵਿੱਚ ਹੋਣੇ ਚਾਹੀਦੇ ਨੇ। IELTS is mandatory because it's a Birmingham City University has got good reputation. They don't want to take risk with the students' profile also. ਤੇ ਉਹ ਵਧੀਆ ਬੱਚਾ ਹੋਣਾ ਚਾਹੀਦਾ ਹੈ। One should understand English, basic ਅੱਛਾ ਹੋਵੇ ਉਹਦਾ, and then they are very much You can say very supportive in terms of education. ਅੱਛਾ, ਖਾਸ ਗੱਲ ਪਤਾ ਕੀ ਹੈ ਸਾਕਸ਼ੀ, ਜਿੱਦਾਂ ਅੱਜ ਦੇ ਸੈਸ਼ਨ 'ਚ ਅਸੀਂ ਦੇਖ ਰਹੇ ਸੀਗੇ, ਇੱਥੇ ਪੜ੍ਹਾਉਣ ਵਾਲੇ ਟੀਚਰਸ ਨਹੀਂ ਹੈ, ਪ੍ਰੋਫੈਸ਼ਨਲਸ ਨੇ, ਹੈਨਾ? ਇਹ ਨਹੀਂ ਹੈ ਕਿ ਕਿਸੇ ਨੇ ਐਮਬੀਏ ਮੈਟਾਵਰਸ ਕੀਤੀ ਸੀ, ਕਿਉਂਕਿ ਹਲੇ ਤੱਕ ਤਾਂ ਸਿਰਫ ਤਿੰਨ ਯੂਨੀਵਰਸਿਟੀਆਂ ਪੂਰੇ ਵਰਲਡ ਵਿੱਚ ਕਰਵਾ ਰਹੀਆਂ ਨੇ। ਇੰਡੀਆ ਦਾ ਪਹਿਲਾ ਪ੍ਰੋਗਰਾਮ ਹੈ ਇਸ ਤਰ੍ਹਾਂ ਦਾ ਜਿਹੜਾ ਇੱਥੇ ਲੈ ਕੇ ਆਏ ਹਾਂ ਅਸੀਂ, ਤੇ ਇਹ ਤਾਂ ਪ੍ਰੋਗਰਾਮ ਕੋਈ ਨਹੀਂ, ਪਰ ਇਹਨਾਂ ਨੂੰ ਸਿਖਾਉਣ ਵਾਲੇ ਜਿਹੜੇ ਨੇ ਉਹ ਸਾਰੇ ਪ੍ਰੋਫੈਸ਼ਨਲ ਬਾਡੀਜ਼ ਨੇ ਜਿਹੜੇ ਆਲਰੇਡੀ ਇਹਨਾਂ ਸਟਰੀਮ ਦੇ ਵਿੱਚ ਵਰਕ ਕਰ ਰਹੇ ਨੇ।
So ma'am, if we talk about the future, how the students will get a job and where they will get a job after doing this course? In which industry, I mean to say?
I think nowadays, from this year, most of the advanced company, the industry, they already start to invest in the metaverse, no matter it's in the particular VR or AI, and they do do something, and everybody now understanding from last year is AI year. So from this point of the time, any industry, if it top 500 especially, and even not, and still like a hero groups, they already start to invest in the metaverse, AR, VR as well, and also all the university, education, beauty, what else?
Which means that job opportunities would be quite large, matlab quite huge.
Yeah, definitely. From now till next 5 years, you will see every year you Google it, metaverse job, AR job, data analysis, Unity analysis, Unity appliance. Those all the job will be on the Google.
Okay.
Yeah.
Yeah. So any message to the students who want to join this course?
So if you really want to enjoy learning, then this would be the right place. So I always believe learning stops when you start enjoying. As Nitin likely said, this is a place where professionals teach. So people who are practitioner, they teach what they are doing in the field. And the curriculum is designed in a way that it is interdisciplinary, and we are not very stereoscopic. We have a classroom which is very much very creativity, motivating things. And our assessments are by doing. You actually finish the course. The assessment is not through exams. The assessment is what you do, you write. And what I would say is, if you really want to move from a traditional way where the degree is heading towards and which has headed towards, It's a wonderful opportunity. And as my colleague mentioned, all of the big players like HCLs or you take Infosys, any of those companies, they all have a VR AR department. And our own Union Bank is starting a metaverse, and it has started a metaverse. It's called Universe. The insurance policies they're planning to sell in this kind of, with this technology, which is good. People can make their decision. So change is imminent. If you want to join us, join us early.
ਸੋ ਬਿਲਕੁਲ ਹਮੇਸ਼ਾ ਦੇਖਿਆ ਜਾਂਦਾ ਜਦੋਂ ਬੱਚੇ ਜੋ ਹੈ ਗਰੋ ਕਰਦੇ ਨੇ, ਕਿਸੇ ਕਾਲਜ ਚੋਂ, ਯੂਨੀਵਰਸਿਟੀ ਚੋਂ ਪੜ੍ਹ ਕੇ ਨਿਕਲਦੇ ਨੇ, ਤੇ ਟਾਈਮ ਲੱਗਦਾ ਉਹਨਾਂ ਨੂੰ ਫਿਊਚਰ ਤੱਕ ਜਾਣ ਲਈ, ਟਾਈਮ ਲੱਗਦਾ ਉਹਨਾਂ ਨੂੰ ਆਪਣੀ ਗਰੋਥ ਕਰਨ ਲਈ। ਲੇਕਿਨ ਇੱਥੇ ਜੋ ਹੈ ਤੁਹਾਨੂੰ ਫਿਊਚਰ ਦੀ ਜੋ ਐਕਸਪੈਕਟੇਸ਼ਨਸ ਹੈ ਇੱਥੇ ਕਰਵਾਈਆਂ ਜਾ ਰਹੀਆਂ, ਫਿਊਚਰ ਦੇ ਵਿੱਚ ਜੋ ਜ਼ਰੂਰਤ ਹੋਏਗੀ ਹਰ ਇੱਕ ਇੰਡਸਟਰੀ ਦੇ ਵਿੱਚ, ਉਹ ਤੁਹਾਨੂੰ ਜੋ ਇੱਥੇ ਸਿਖਾਇਆ ਜਾਏਗਾ। ਸੋ BCM school Ludhiana ਦੇ 32 ਸੈਕਟਰ ਦੇ ਵਿੱਚ, ਜਿੱਥੇ ਇੱਥੇ ਕੈਂਪਸ ਜੋ ਹੈ ਬਣਾਇਆ ਗਿਆ Birmingham city university ਵੱਲੋਂ। ਸੋ ਜ਼ਰੂਰ ਇੱਕ ਵਾਰ ਵਿਜ਼ਿਟ ਕਰੋ ਤੇ ਆਪਣਾ ਐਡਮਿਸ਼ਨ ਜੋ ਹੈ ਜ਼ਰੂਰ ਕਰਾਓ। ਕੈਮਰਾਮੈਨ ਅਮਿਤ ਪਾਠਕ ਦੇ ਨਾਲ ਸਾਕਸ਼ੀ ਸ਼ਰਮਾ, ਦ ਸਮਰ ਨਿਊਜ਼।